ਧਰਤੀ ਤੇ ਲਗਾਤਾਰ ਹੋ ਰਹੀ ਜੰਗਲਾਂ ਦੀ ਕਟਾਈ ਦਾ ਅਸਰ ਜਿੱਥੇ ਪਰਿਆਵਰਨ ਤੇ ਪੈ ਰਿਹਾ, ਉੱਥੇ ਹੀ ਇਸ ਦਾ ਅਸਰ ਜੰਗਲੀ ਜੀਵਾਂ ਅਤੇ ਪਰਿੰਦਿਆਂ ਤੇ ਵੀ ਪੈ ਰਿਹਾ ਹੈ। ਅਤੇ ਜੇਕਰ ਅਸੀਂ ਗੱਲ ਕਰੀਏ ਤਾਂ ਜੰਗਲ ਦੇ ਵਿੱਚ ਆਪਣੇ ਆਪ ਨੂੰ ਕਾਫੀ ਸੁਰੱਖਿਅਤ ਮਹਿਸੂਸ ਕਰਦੇ ਨੇ ਤੇ ਉੱਥੇ ਹੀ ਦੂਜੇ ਪਾਸੇ ਪਰਿੰਦੇ ਵੀ ਇਹਨਾਂ ਜੰਗਲਾਂ 'ਚ ਰੁੱਖਾਂ ਤੇ ਆਪਣੇ ਆਲ੍ਹਣੇ ਬਣਾ ਕੇ ਰਹਿੰਦੇ ਨੇ, ਪਰ ਸਮੇਂ ਦੀ ਮਾਰ ਦੇ ਚਲਦੇ ਜੰਗਲਾਂ ਦਾ ਕਟਾਨ ਬਹੁਤ ਹੀ ਵੱਡੇ ਪੱਧਰ ਤੇ ਹੋ ਰਿਹਾ ਹੈ, ਜਿਸ ਕਾਰਨ ਕਈ ਜੰਗਲੀ ਜੀਵਾਂ ਅਤੇ ਪਰਿੰਦਿਆਂ ਦੀ ਪ੍ਰਜਾਤੀਆਂ ਲੁਪਤ ਹੋਣ ਤੇ ਕਗਾਰ ਤੇ ਨੇ। ਤੇ ਦੱਸ ਦਈਏ, ਭਵਿੱਖ 'ਚ ਉਹ ਦਿਨ ਦੂਰ ਨਹੀਂ ਹੈ ਜਦ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਪ੍ਰਜਾਤੀਆਂ ਨੂੰ ਵੇਖਣ ਨੂੰ ਵੀ ਤਰਸੇਗੀ, ਜਿਸ ਦੇ ਚਲਦੇ ਪਠਾਨਕੋਟ ਵਿਖੇ ਵਾਈਲਡ ਲਾਈਫ ਵਿਭਾਗ ਵੱਲੋਂ ਉਪਰਾਲਾ ਕੀਤਾ ਗਿਆ ਹੈ ਤੇ ਗਿੱਧ ਪ੍ਰਜਾਤੀ ਜੋ ਕਿ ਖਤਮ ਹੋਣ ਤੇ ਕਗਾਰ ਤੇ ਹੈ, ਉਸ ਨੂੰ ਬਚਾਉਣ ਦੇ ਲਈ ਜ਼ਿਲ੍ਹੇ ਦੇ ਪਹਾੜੀ ਇਲਾਕੇ ਵਿੱਚ ਪੈਂਦੇ ਪਿੰਡ ਚੰਡੋਲਾ ਵਿਖੇ ਇੱਕ ਬਾੜਾ ਤਿਆਰ ਕੀਤਾ ਗਿਆ, ਜਿਸ ਨੂੰ ਗਿੱਧਾਂ ਦੇ ਵਲਚਰ ਰੈਸਟੋਰੈਂਟ ਦਾ ਨਾਮ ਦਿੱਤਾ ਗਿਆ ਤੇ ਇੱਥੇ ਹੀ ਇਸ ਪ੍ਰਜਾਤੀ ਨੂੰ ਪ੍ਰਫੁੱਲਤ ਕਰਨ ਦੇ ਲਈ ਅਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਵੀ ਸਾਹਮਣੇ ਵੇਖਣ ਨੂੰ ਮਿਲ ਰਿਹਾ ਹੈ। ਤੇ ਪਿਛਲੇ ਕੁਝ ਸਮੇਂ ਤੋਂ ਗਿੱਧਾਂ ਦੀ ਗਿਣਤੀ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਤੇ ਇਹ ਕਹਿਣਾ ਹੈ DFO wild life ਦਾ ਕਿ ਇੱਕ ਲੈਬੋਰਟਰੀ ਵੀ ਜਿਹੜੀ ਉਹ ਬਣਾਈ ਗਈ ਹੈ, ਜਿਸ ਵਿੱਚ ਇਹਨਾਂ ਗਿੱਧਾਂ ਨੂੰ ਜੋ ਫੀਡ ਜਿਹੜੀ ਪੈਂਦੀ ਹੈ, ਉਸ ਦਾ ਟੈਸਟ ਡਾਕਟਰਾਂ ਵੱਲੋਂ ਕੀਤਾ ਜਾਂਦਾ ਹੈ। ਤੇ ਇਸ ਸੰਬੰਧੀ ਜਦ ਵਿਭਾਗੀ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣ ਲੈਂਦੇ ਹਾਂ।
ਜਿੱਦਾਂ ਵੀ ਜਿਹੜਾ ਹੁਣ ਸਮਾਂ ਚੱਲ ਰਿਹਾ, ਸਮੇਂ ਦੇ ਵਿੱਚ ਜਿਹੜੇ ਵਲਚਰ ਜਿਹੜੀਆਂ ਉਹ ਘੱਟ ਰਹੀਆਂ ਸੀਗੀਆਂ, ਉਹਨਾਂ ਨੂੰ ਜਿਹੜੀ ਤਾਦਾਦ ਵਧਾਉਣ ਵਾਸਤੇ ਅਤੇ ਉਹਨਾਂ ਨੂੰ ਜਿਹੜਾ ਰੱਖ ਰਖਾਅ ਵਾਸਤੇ ਜਿਹੜਾ ਚੰਡੋਲਾ ਰੈਸਟੋਰੈਂਟ ਤਿਆਰ ਕੀਤਾ ਗਿਆ ਸੀਗਾ। ਪੰਜਾਬ ਦੇ ਵਿੱਚ ਇਹ ਪਹਿਲਾ ਹੀ ਰੈਸਟੋਰੈਂਟ ਬਣਾਇਆ ਸੀ ਇਹਦਾ ਵਲਚਰਸ ਵਾਸਤੇ। ਅਤੇ ਇੱਥੇ ਜਿਹੜੇ ਕਿਉਂ ਬਣਾਇਆ ਗਿਆ ਇਸ ਵਾਸਤੇ ਵੀ ਇੱਥੇ ਜਿਹੜੀ ਐਟਮੋਸਫੀਅਰ ਆ ਜਾਂ ਇੱਥੋਂ ਦੀ ਜਿਹੜੀ ਲੋਕੇਸ਼ਨ ਆ ਜਾਂ ਹੈਬੀਟੈਟ ਆ, ਉਹ ਵਲਚਰ ਵਾਸਤੇ ਬਹੁਤ ਵਧੀਆ। ਲਾਗੇ ਪਾਣੀ ਆ, ਖੱਡ ਚੱਲਦੀ, ਪਾਣੀ ਵੀ ਉੱਥੇ ਹੈਗਾ ਔਰ ਲਾਗੇ ਵੱਡੇ ਦਰੱਖਤ ਔਰ ਜੰਗਲ ਵੀ ਹੈਗਾ ਔਰ ਨਾਲ ਉਹਦੇ ਕੋਈ ਹੈਬੀਟੇਟ ਜ਼ਿਆਦਾ ਨਹੀਂ ਹੈਗਾ ਅਤੇ ਵਸੋਂ ਨਹੀਂ ਹੈਗੀ। ਇਸ ਕਰਕੇ ਉੱਥੇ ਜਿਹੜੀ ਵਲਚਰ ਜਿਹੜੀ ਆ ਉਹ ਫਰੀਲੀ ਰਹਿ ਸਕਦੀਆਂ ਵਾ ਅਤੇ ਉੱਥੇ ਆਪਣਾ ਜਿਹੜਾ ਖਾਣਾ ਖਾ ਸਕਦੇ, ਇਸ ਕਰਕੇ ਉਹ ਬਣਾਇਆ ਗਿਆ ਸੀ ਉੱਥੇ।
ਸਰ, ਇਹਨਾਂ ਨੂੰ ਜਿਹੜਾ ਖਾਣਾ ਪਾਇਆ ਜਾਂਦਾ, ਉਹ ਕਿੱਥੋਂ ਲਿਆ ਕੇ ਪਾਉਂਦੇ ਹੋ ਜੀ?
ਇੱਦਾਂ ਵੀ ਜਿਹੜਾ ਖਾਣਾ ਜਿਹੜਾ ਇੱਥੇ ਇਹ ਡੈੱਡ ਬੋਡੀ 'ਤੇ ਡਿਪੈਂਡ ਕਰਦੀਆਂ ਵਾ, ਜਿਹੜਾ ਮਵੇਸ਼ੀ ਜਿਹੜੇ ਹੈਗੇ ਆ ਆਪਣੇ ਪਾਲਤੂ ਜਾਨਵਰ ਉਹਨਾਂ ਦੇ ਉੱਤੇ। ਅਤੇ ਇਹ ਜਿਹੜੇ ਅਸੀਂ ਪਿੰਡਾਂ ਦੇ ਵਿੱਚੋਂ ਹੀ ਲੈਂਦੇ ਹਾਂ, ਅਸੀਂ ਆਪਣੇ ਬੰਦੇ ਛੱਡੇ ਹੁੰਦੇ, ਜਿਹੜਾ ਕੋਈ ਜਾਨਵਰ ਨੈਚੁਰਲ ਡੈਥ ਹੁੰਦੀ ਜਿਨ੍ਹਾਂ ਦੀ, ਅਤੇ ਉਹਨਾਂ ਨੂੰ ਡਾਕਟਰ ਤੋਂ ਚੈੱਕ ਕਰਵਾ ਕੇ ਅਤੇ ਫਿਰ ਅਸੀਂ ਇਹਨਾਂ ਨੂੰ ਪਾਉਂਦੇ, ਕਿਉਂਕਿ ਜੇ ਇੰਜੈਕਸ਼ਨ ਲੱਗੇ ਹੋਣ ਜਾਂ ਬਿਮਾਰ ਜਾਨਵਰ ਦਾ ਹੀ ਜਿਹੜਾ ਮਾਸ ਉਹ ਇਹਨਾਂ ਨੂੰ ਨਹੀਂ ਪਾਉਂਦੇ।
ਤੇ ਸਰ, ਇਹਨਾਂ ਦਾ ਕਿਆ ਲੈਬ ਟੈਸਟ ਕਰਵਾਇਆ ਜਾਂਦਾ?
ਬਿਲਕੁਲ, ਜਿਹੜੇ ਡਾਕਟਰ ਤੋਂ ਚੈੱਕ ਕਰਵਾਇਆ ਜਾਂਦਾ। ਨੰਬਰ 2 ਸਾਡੇ ਕੋਲ ਇਹ ਵੀ ਫਿਜ਼ੀਕਲ ਜਿਹੜਾ ਹੈਗਾ ਵੀ ਲੋਕਾਂ ਤੋਂ ਵੀ ਉੱਥੇ ਜਿਹੜਾ ਪੁੱਛ ਪੜਤਾਲ ਕਰ ਲਈ ਜਾਂਦੀ ਵੀ ਕੀ ਇਹ ਜਾਨਵਰ ਕਿਸੇ ਇੰਜੈਕਸ਼ਨ ਨਾਲ ਜਾਂ ਕਿਸੇ ਬਿਮਾਰੀ ਨਾਲ ਤਾਂ ਨਹੀਂ ਮਰਿਆ।
ਸਰ, ਜਦੋਂ ਇਹ ਸ਼ੁਰੂਆਤ ਕੀਤੀ ਗਈ ਹੈ ਤੇ ਇਹਦੇ ਵਿੱਚ ਕਿੰਨੇ ਸੀਗੇ?
ਉਦੋਂ 40 ਤੋਂ 50 ਜਿਹੜੀਆਂ ਸ਼ੁਰੂ ਦੇ ਵਿੱਚ, ਸ਼ੁਰੂਆਤ ਵਿੱਚ ਜਿਹੜੇ ਡਿਟੈਕਟ ਹੋਏ ਸੀਗੇ, ਉਹ ਹੌਲੀ ਹੌਲੀ ਤਾਦਾਦ ਵੱਧਦੀ ਵੱਧਦੀ ਹੁਣ ਇਹ 350, 400 ਦੇ ਲਾਗੇ ਛਾਗੇ ਜਿਹੜੀ ਆ ਆਪਾਂ ਵੇਖੀਆਂ ਜਾ ਸਕਦੀਆਂ। ਜਦੋਂ ਵੀ ਅਸੀਂ ਇਹਨੂੰ ਫੀਡ ਪਾਉਂਦੇ ਹਾਂ ਅਤੇ ਉਹਦੇ ਵਿੱਚ ਫਿਰ ਇਹ ਆਮ ਜਿਹੜੀਆਂ ਵਾ ਬਹੁਤ ਜ਼ਿਆਦਾ ਤਾਦਾਦ ਵਿੱਚ ਵੇਖੀਆਂ ਜਾਂਦੀਆਂ ਵਾ।
ਸਰ, ਸਰਕਾਰ ਵੱਲੋਂ ਜਿਹੜਾ 7.5 ਲੱਖ ਰੁਪਈਆ ਦਿੱਤਾ ਗਿਆ ਸੀਗਾ ਵਲਚਰ ਰੈਸਟੋਰੈਂਟ ਦੇ ਲਈ, ਤੇ ਸਰ ਕਿੱਥੇ ਕਿੱਥੇ ਖਰਚ ਹੋਇਆ ਔਰ ਕਿਸ ਰਿਗਾਰਡਿੰਗ ਇਹ ਹੈਗਾ ਜੀ?
ਇਹਦੇ ਵਿੱਚ ਇੱਦਾਂ ਵੀ ਜਿਹੜੇ ਪੈਸੇ ਆ, ਉਹ ਜਿਹੜੇ ਬੰਦੇ ਵੀ ਰੱਖੇ ਅਸੀਂ ਉੱਥੇ, ਜਿਹੜੇ ਇਹਨਾਂ ਦੀ ਦੇਖਭਾਲ ਕਰਦੇ, ਜਾਂ ਜਦੋਂ ਕੋਈ ਵਲਚਰ ਆਪਣਾ ਕੋਈ ਜਿਹੜਾ ਮਾਸ ਲੈ ਕੇ ਆਉਣਾ, ਉਹਨੂੰ ਅਸੀਂ ਟਰਾਂਸਪੋਰਟ ਕਰਦੇ ਹਾਂ, ਉਹ 'ਤੇ ਖਰਚਾ ਆਉਂਦਾ। ਨੰਬਰ 2, ਜਿਹੜੀ ਇਹਦੀ ਜਿੱਥੇ ਜਿੱਥੇ ਸੈਂਟ ਰੈਸਟੋਰੈਂਟ ਬਣਾਇਆ, ਉੱਥੇ ਉਹਦੀ ਜਿਹੜੀ ਦੇਖਭਾਲ ਜਾਂ ਉਹਦੀ ਮੇਨਟੇਨੈਂਸ ਜਿਹੜੀ ਆ, ਉੱਤੇ ਵੀ ਜਿਹੜਾ ਖਰਚਿਆ ਜਾਂਦਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।